ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਸੀਮਾ ਰਾਣੀ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਇਸ ਲਈ ਮੈਂ ਤੁਹਾਡੇ ਨਾਲ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਪੇਸ਼ ਹੋਈ ਹਾਂ, ਕੁਪੱਤੀ ਨੂੰਹ, ਨੂੰਹ ਸੱਸ ਦੀ ਨੋਕ ਝੋਕ। ਲਓ ਜੀ, ਇਹ ਛੇ ਪਾਤਰਾਂ ਦੀ ਸਟੋਰੀ ਹੈ ਤੇ ਪਾਤਰਾਂ ਦੇ ਨਾਮ ਹੈਗੇ ਆ, ਜਿਹੜੀ ਕਮਲਜੀਤ ਹੈ ਉਹ ਸੱਸ ਹੈ ਤੇ ਗੋਲਡੀ ਉਹਦਾ ਮੁੰਡਾ ਗਾ, ਬਬਲੀ ਉਹਨਾਂ ਦੀ ਨੂੰਹ ਹੈ, ਇੱਕ ਬਬਲੀ ਦੀ ਮੰਮੀ ਹੈ, ਹੋਮ ਡਿਲੀਵਰੀ ਬੁਆਏ ਹੈ ਤੇ ਇੱਕ ਦੋਜੀ ਹੈ। ਐਤਵਾਰ ਦਾ ਦਿਨ ਹੈ, ਜਿਹੜੀ ਸੱਸ ਕਮਲਜੀਤ ਕੌਰ ਹੈ ਉਹ ਰੌਲਾ ਸ਼ੁਰੂ ਕਰ ਦਿੰਦੀ ਹੈ ਕਿ ਉੱਠ ਵੀ ਜਾਓ, ਸੂਰਜ ਸਿਰ ਤੇ ਚੜ੍ਹ ਆਇਆ, ਲੋਕਾਂ ਦੀ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ, ਸਾਡੇ ਘਰੇ ਹਜੇ ਨਾਸ਼ਤੇ ਦੀ ਵਾਈ ਧਾਈ ਵੀ ਨਹੀਂ ਹੈਗੀ। ਬਬਲੀ ਤੇ ਗੋਲਡੀ ਦੇ ਕਮਰੇ ਦੇ ਬਾਹਰ ਖੜੀ ਉਹ ਰੌਲਾ ਪਾਈ ਜਾਂਦੀ ਹੈ। ਬਬਲੀ ਉੱਠਦੀ ਆ, ਉਹ ਕਹਿੰਦੀ ਹੈ ਵੀ ਕੀ ਭੁਚਾਲ ਆ ਗਿਆ, ਤੁਸੀਂ ਇੰਨਾ ਰੌਲਾ ਪਾਈ ਜਾਂਦੇ ਹੋ। ਫਿਰ ਬਬਲੀ ਤੇ ਗੋਲਡੀ ਦੋਵੇਂ ਜਣੇ ਅੱਖਾਂ ਪੂੰਝਦੇ ਹੋਏ ਜਦੋਂ ਕਮਰੇ ਵਿੱਚੋਂ ਬਾਹਰ ਆ ਜਾਂਦੇ ਆ, ਕਮਲਜੀਤ ਸੱਸ ਕਹਿੰਦੀ ਹੈ, ਨੀ ਤੈਨੂੰ ਪਤਾ ਨਹੀਂ ਕਿਸੇ ਨੂੰ ਚਾਹ ਪਾਣੀ ਵੀ ਪੁੱਛਣਾ ਹੁੰਦਾ ਸਵੇਰੇ ਸਵੇਰੇ। ਬਬਲੀ ਕਹਿੰਦੀ ਹੈ, ਚਾਹ ਪਾਣੀ ਮੰਮੀ, ਚਾਹ ਪਾਣੀ, ਚਾਹ ਪਾਣੀ, ਬਸ ਪੁੱਛ ਲਿਆ, ਹੁਣ ਪੈ ਜਾਈਏ। ਗੋਲਡੀ ਕਹਿੰਦਾ, ਮਾਂ ਤੂੰ ਸਵੇਰੇ ਸਵੇਰੇ ਲੱਗ ਜਾਨੀ ਆ, ਅੱਜ ਐਤਵਾਰ ਹੈ, ਅੱਜ ਛੁੱਟੀ ਹੈ। ਤੇ ਉਹਦੀ ਮਾਂ ਕਹਿੰਦੀ ਹੈ, ਪੁੱਤ ਸੋਨੂੰ ਅੱਜ ਦਫ਼ਤਰੋਂ ਛੁੱਟੀ ਹੈ, ਕੋਈ ਰੋਟੀ ਦੀ ਛੁੱਟੀ ਤਾਂ ਨਹੀਂ ਰੱਖਣੀ। ਗੋਲਡੀ ਕਹਿੰਦਾ ਵੀ ਜੇ ਤੈਨੂੰ ਭੁੱਖ ਲੱਗੀ ਹੈ ਤਾਂ ਮਾਂ ਤੂੰ ਕੁਛ ਖਾ ਲੈ। ਤੇ ਮਾਂ ਉਹਨੂੰ ਕਹਿੰਦੀ ਹੈ, ਸ਼ਰਮ ਕਰ ਪੁੱਤ, ਤੂੰ ਜੋਰੂ ਦਾ ਗੁਲਾਮ ਹੀ ਬਣਿਆ ਰਹੀਂ। ਸਵੇਰ ਦੀ ਤੇਰੀ ਮਾਂ ਉੱਠੀ ਐ, ਸਵੇਰ ਦਾ ਸਾਰਾ ਕੰਮ ਕੀਤਾ ਸਾਂਭਿਆ, ਤੂੰ ਉਹਦੀ ਫਿਕਰ ਨਾ ਕਰੀਂ। ਗੋਲਡੀ ਕਹਿੰਦਾ, ਮਾਂ ਜੇ ਤੈਨੂੰ ਭੁੱਖ ਲੱਗੀ ਐ ਤਾਂ ਤੂੰ ਆਪ ਦੋ ਰੋਟੀਆਂ ਬਣਾ ਕੇ ਖਾ ਲੈ। ਤਾਂ ਕਮਲਜੀਤ ਕਹਿੰਦੀ ਐ, ਸ਼ਰਮ ਕਰ ਵੇ ਪੁੱਤ, ਜੋਰੂ ਦਾ ਗੁਲਾਮ ਨਾ ਬਣ। ਮਾਂ ਦੀ ਕੋਈ ਫਿਕਰ ਨਹੀਂ ਜਿਹੜੀ ਸਵੇਰ ਦੀ ਇੱਕ ਲੱਤ ਤੇ ਹੀ ਖੜੀ ਐ। ਕੋਲ ਹੀ ਬਬਲੀ ਖੜੀ ਹੁੰਦੀ ਐ, ਉਹ ਬੋਲ ਪੈਂਦੀ ਐ ਵੀ ਜੇ ਇੱਕ ਲੱਤ ਤੇ ਖੜੀ ਐ ਤਾਂ ਤੂੰ ਆਪਦੇ ਲਈ ਖੜੀ ਐ, ਉਦੋਂ ਲੱਗ ਕੇ ਅਚਾਰੀਆਂ ਦੇ ਪਿੱਛੇ ਯੋਗਾ ਕਰਦੀਆਂ, ਨਾ ਕਰਿਆ ਕਰ ਯੋਗਾ, ਅਸੀਂ ਕਿਹੜਾ ਤੇਰੀ ਦੂਜੀ ਲੱਤ ਬੰਨੀ ਐ। ਬਬਲੀ ਬੋਲ ਰਹੀ ਹੁੰਦੀ ਐ ਤੇ ਗੋਲਡੀ ਕੋਲ ਚੁੱਪਚਾਪ ਖੜਾ ਸਭ ਕੁਝ ਸੁਣ ਰਿਹਾ ਹੁੰਦਾ। ਕਮਲਜੀਤ ਕਹਿੰਦੀ ਐ, ਵੇ ਪੁੱਤ ਤੂੰ ਤਾਂ ਐ ਕੋਲੇ ਬੁੱਤ ਬਣ ਕੇ ਖੜਾ ਜਿਵੇਂ ਤੇਰੇ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ। ਮੈਨੂੰ ਤਾਂ ਐ ਲੱਗਦਾ ਵੀ ਜਿਵੇਂ ਤੂੰ ਤੇਰੇ ਪਿਓ ਦਾ ਖੂਨ ਹੀ ਨਹੀਂ ਹੁੰਦਾ। ਮਜਾਲ ਐ ਉਹ ਆਪਦੀ ਮਾਂ ਨੂੰ ਕਿਸੇ ਨੂੰ ਕੁਝ ਕਹਿਣ ਦਿੰਦਾ ਸੀ ਕਦੇ। ਬਬਲੀ ਕਹਿੰਦੀ ਐ, ਵੇਖ ਲਿਆ ਵੇਖ ਲਿਆ, ਤੁਹਾਡੇ ਮਰੇ ਹੋਏ ਪਿਓ ਨੂੰ ਵੀ ਨਹੀਂ ਬਖਸ਼ਿਆ ਤੁਹਾਡੀ ਮੰਮੀ ਨੇ। ਗੋਲਡੀ ਕਹਿੰਦਾ, ਮੰਮੀ ਤੂੰ ਬੋਲਣ ਲੱਗੀ ਕੁਝ ਸੋਚ ਲਿਆ ਕਰ, ਬਬਲੀ ਸੱਚ ਕਹਿੰਦੀ ਐ, ਤੂੰ ਤਾਂ ਮੇਰੇ ਪਿਓ ਨੂੰ ਵੀ ਨਹੀਂ ਬਖਸ਼ਿਆ, ਇਹਦਾ ਮਤਲਬ ਇਹਦਾ ਮਤਲਬ। ਕਮਲਜੀਤ ਕਹਿੰਦੀ ਐ, ਨਾ ਵੇ ਕੀ ਮਤਲਬ, ਕੋਲ ਖੜੀ ਮਾਂ ਤਾਂ ਤੈਨੂੰ ਦਿਸਦੀ ਨਹੀਂ ਹੈਗੀ। ਬਬਲੀ ਕਹਿੰਦੀ ਐ, ਆ ਲੈ ਗੋਲਡੀ, ਮੰਮੀ ਜੀ ਤਾਂ ਤੈਨੂੰ ਅੰਨਾ ਆਖ ਰਹੇ ਨੇ, ਅੰਨਾ। ਕਮਲਜੀਤ ਕਹਿੰਦੀ ਐ, ਨੀ ਪੁੱਠੇ ਪੈਰਾਂ ਵਾਲੀਏ, ਤੂੰ ਜਿਸ ਦਿਨ ਦੀ ਮੇਰੇ ਘਰੇ ਵਿਆਹ ਕੇ ਆਈ ਐ, ਮੇਰੀ ਤਾਂ ਉਸ ਦਿਨ ਦੀ ਹੀ ਅੱਖ ਫਰਕਣ ਲੱਗੀ ਹੋਈ ਐ। ਬਬਲੀ ਕਹਿੰਦੀ ਐ ਵੀ ਜੇ ਤੇਰੀ ਅੱਖ ਫਰਕਣ ਲੱਗ ਗਈ ਸੀ ਤਾਂ ਅੱਖ ਸਾਫ਼ ਕਰ ਲੈਂਦੀ, ਅੱਖ ਵਿੱਚ ਕੁਝ ਪੈ ਗਿਆ ਹੋਣਾ, ਮੈਂ ਵੇਖਿਆ ਸੀ ਤੇਰੀਆਂ ਅੱਖਾਂ ਵਿੱਚ ਗਿੱਡ ਸੀ।
ਅੱਛਾ, ਉਦੋਂ ਤਾਂ ਬੜਾ ਪਾਣੀ ਵਾਰ-ਵਾਰ ਪੀਂਦੀ ਸੀ। ਕਮਲਜੀਤ ਕਹਿੰਦੀ ਆ, ਮੈਨੂੰ ਕੀ ਪਤਾ ਸੀ ਵੀ ਮੈਂ ਆਪਦਾ ਦੁਸ਼ਮਣ ਘਰੇ ਲਿਆਈ ਆ। ਕਮਲਜੀਤ ਕਹਿੰਦੀ ਆ, ਮੈਨੂੰ ਕੀ ਪਤਾ ਸੀ ਵੀ ਮੈਂ ਆਪਦਾ ਦੁਸ਼ਮਣ ਹੀ ਘਰੇ ਲੈ ਆਈ ਆ। ਬਬਲੀ, ਤੂੰ ਮੇਰਾ ਮੂੰਹ ਨਾ ਖੁਲਵਾ ਤਾਂ ਠੀਕ ਹੈ, ਬਰਫੀ ਤਾਂ ਆਪਣੇ ਮੂੰਹ ਵਿੱਚ ਠੁੱਸ ਗਈ ਸੀ, ਮੇਰੇ ਮੂੰਹ ਵਿੱਚ ਪਾਇਆ ਸੀ ਲੱਡੂ ਤੇ ਉਹ ਵੀ ਸੁੱਕਿਆ ਹੋਇਆ, ਉਹ ਤਾਂ ਮੈਂ ਹੀ ਸੀ ਜਿਹੜੀ ਚੁੱਪਚਾਪ ਖਾ ਗਈ ਲੋਕਾਂ ਦੀ ਸੰਗ ਮੰਨਦੀ ਹੋਈ। ਮੈਂ ਤਾਂ ਉਦੋਂ ਹੀ ਸਮਝ ਗਈ ਸੀ ਤੇਰੀਆਂ ਸਾਰੀਆਂ ਚਲਾਕੀਆਂ ਨੂੰ। ਕਮਲਜੀਤ ਕਹਿੰਦੀ ਹੈ, ਇੱਕ ਸਾਡਾ ਸਮਾਂ ਸੀ ਜਦੋਂ ਸਾਰਾ ਦਿਨ ਚੁੱਲ੍ਹੇ ਤੇ ਲੱਤਾਂ ਡਾਹੀ ਰੱਖਦੀਆਂ ਸੀ, ਐਨੇ ਵੱਡੇ ਪਰਿਵਾਰ ਦੀ ਰੋਟੀ ਪਕਾਉਣੀ, ਅਜੇ ਸਵੇਰ ਹੀ ਮੁੱਕਦੀ ਸੀ ਤੇ ਸ਼ਾਮ ਦਾ ਫਿਕਰ ਸ਼ੁਰੂ ਹੋ ਜਾਂਦਾ ਸੀ। ਕਮਲਜੀਤ, ਤੂੰ ਤਾਂ ਚੁੱਪ ਹੀ ਕਰ ਜਾ ਅਕਲ ਦਿਆ ਦੁਸ਼ਮਣਾ। ਗੋਲਡੀ, ਤੁਸੀਂ ਵੀ ਮੰਮੀ ਕਮਾਲ ਕਰੀ ਜਾਂਦੇ ਹੋ, ਜੇ ਤਾਂ ਬੋਲਦਾ ਫਿਰ ਕਹਿੰਦੇ ਹੋ ਬੋਲਦਾ ਨਹੀਂ, ਜੇ ਬੋਲਦਾ ਫਿਰ ਕਹਿੰਦੇ ਹੋ ਤੂੰ ਚੁੱਪ ਕਰ ਜਾ। ਇੰਨੇ ਵਿੱਚ ਬਬਲੀ ਦਾ ਫੋਨ ਵੱਜਦਾ। ਬਬਲੀ, ਤੇ ਮੰਮੀ ਜੀ? ਹਾਂਜੀ ਬਿਲਕੁਲ ਠੀਕ, ਵਧੀਆ, ਤੁਸੀਂ ਦੱਸੋ ਠੀਕ ਹੋ? ਹਾਂ, ਤੁਹਾਡਾ ਜਮਾਈ ਬਿਲਕੁਲ ਵਧੀਆ, ਮੌਜਾਂ ਮਾਣਦੇ ਆ। ਮੰਮੀ ਵੀ ਠੀਕ ਹੈ, ਹਾਂ ਅਸੀਂ ਕੰਮ ਦੋਵੇਂ ਜਣੀਆਂ ਰਲ ਕੇ ਕਰ ਲੈਂਦੇ ਹਾਂ। ਭਲਾ ਮੈਂ ਸਾਰਾ ਕੰਮ ਮੰਮੀ ਤੋਂ ਥੋੜ੍ਹੀ ਕਰਵਾਉਂਗੀ, ਮੈਂ ਕਿਹੜਾ ਵਿਹਲੀ ਬੈਠੀ ਇੱਥੇ ਵੱਧ ਜਾਣਾ। ਠੀਕ ਹੈ ਮੰਮੀ, ਤੁਸੀਂ ਵੀ ਆਪਦਾ ਧਿਆਨ ਰੱਖਣਾ, ਨਮਸਤੇ ਮੰਮੀ ਜੀ, ਆਖ ਫੋਨ ਰੱਖ ਦਿੰਦੀ ਹੈ। ਕਮਲਜੀਤ, ਝੂਠਾਂ ਦੀ ਇਹ ਪੰਡੇ, ਕਿੰਨੇ ਝੂਠ ਮਾਰੇ ਹਨ ਆਪਣੀ ਮਾਂ ਨੂੰ, ਐਡੀ ਸੀ ਤਾਂ ਦੱਸਦੀ ਸਭ ਸੱਚ ਸੱਚ, ਉਸ ਨੂੰ ਵੀ ਤਾਂ ਆਪਣੀ ਧੀ ਦੀਆਂ ਕਰਤੂਤਾਂ ਦਾ ਪਤਾ ਲੱਗਦਾ। ਬਬਲੀ, ਗੋਲਡੀ ਤੁਸੀਂ ਆਪ ਹੀ ਦੱਸੋ ਮੈਂ ਕੀ ਝੂਠ ਬੋਲਿਆ, ਮੈਂ ਵੀ ਤਾਂ ਘਰ ਦੇ ਅੱਧੇ ਕੰਮ ਕਰਦੀ ਆ ਨਾ। ਗੋਲਡੀ, ਹਾਂ ਬੇਬੇ ਤੁਸੀਂ ਅੱਧੇ ਤੋਂ ਵੱਧ ਕੰਮ ਕਰਦੇ ਹੋ। ਕਮਲਜੀਤ, ਵੇ ਤੈਨੂੰ ਤਾਂ ਵਹੁਟੀ ਦੀ ਚਾਪਲੂਸੀ ਕਰਨ ਦਾ ਮੈਡਲ ਮਿਲਣਾ ਚਾਹੀਦਾ, ਮੈਡਲ। ਚਲਾਕੇ ਨਾਲੇ ਤੂੰ ਆਪ ਹੀ ਦੱਸ ਵੀ ਤੂੰ ਕੰਮ ਕੀ ਕਰਦੀ ਐ। ਬਬਲੀ, ਦੇਖੋ ਜੀ ਤੁਸੀਂ ਸਵੇਰੇ ਚਾਹ ਬਣਾਉਂਦੇ ਹੋ, ਮੈਂ ਪੀਂਦੀ ਹਾਂ, ਜੇ ਮੈਂ ਭਾਂਡੇ ਜੂਠੇ ਹੀ ਨਾ ਕਰਾਂ ਤਾਂ ਤੁਸੀਂ ਸਾਫ਼ ਕਿਹਨੂੰ ਕਰੋਗੇ? ਹੋਰ ਤਾਂ ਹੋਰ ਜੇ ਤੁਸੀਂ ਰੋਟੀ ਬਣਾਉਂਦੇ ਹੋ ਤਾਂ ਮੈਂ ਖਾਂਦੀ ਹਾਂ। ਇਹ ਸਾਰੇ ਕੰਮ ਅੱਧ ਤੋਂ ਵੱਧ ਹੋਏ। ਜੇ ਕੱਪੜਿਆਂ ਦੀ ਗੱਲ ਹੈ ਤਾਂ ਮੈਂ ਮਸ਼ੀਨ ਵਿੱਚ ਪਾ ਦਿੰਦੀ ਹਾਂ। ਹੋਰ ਤਾਂ ਹੋਰ ਤੁਸੀਂ ਸਹੁੰ ਖਾ ਕੇ ਆਖੋ ਮੈਂ ਤੁਹਾਡੇ ਬਣਾਏ ਹੋਏ ਖਾਣੇ ਵਿੱਚੋਂ ਕਦੇ ਨੁਕਸ ਕੱਢਿਆ? ਕਮਲਜੀਤ, ਅੱਛਾ ਜੇ ਇਹੀ ਗੱਲ ਹੈ ਤਾਂ ਆਪਾਂ ਆਪਣੇ ਆਪਣੇ ਕੰਮ ਹੀ ਬਦਲ ਲੈਂਦੇ ਹਾਂ। ਬਬਲੀ, ਨਾ ਭਲਾ ਮੈਂ ਚੰਗੀ ਲੱਗੂ ਆਪਦੀ ਮਾਂ ਵਰਗੀ ਸੱਸ ਨਾਲ ਕੰਮ ਬਦਲਦੀ, ਲੋਕ ਤਾਂ ਮੈਨੂੰ ਹੀ ਮਾੜਾ ਕਹਿਣਗੇ। ਗੋਲਡੀ, ਬੇਬੇ ਤੁਸੀਂ ਦੁੱਧ ਨਾਲ ਵੀ ਨਹਾਏ ਸੀ ਤੇ ਮੈਨੂੰ ਪਤਾ ਹੀ ਨਹੀਂ। ਵੇਖਿਆ ਮੰਮੀ ਜੀ ਕਿੰਨੀ ਕਿਸਮਤ ਵਾਲੀ ਹੈ ਤੁਹਾਡੀ ਨੂੰਹ, ਲੋਕਾਂ ਨੂੰ ਤਾਂ ਦੁੱਧ ਪੀਣ ਨੂੰ ਨਹੀਂ ਮਿਲਦਾ ਤੇ ਬਬਲੀ ਦੁੱਧ ਨਾਲ ਨਹਾਉਂਦੀ ਹੈ। ਕਮਲਜੀਤ, ਹਾਂ ਇਹ ਤਾਂ ਬੜੀ ਕਿਸਮਤ ਵਾਲੀ ਹੈ, ਜੇ ਇਸ ਘਰ ਵਿੱਚ ਕੋਈ ਕਿਸਮਤ ਵਾਲਾ ਹੈ ਤਾਂ ਇਹੀ ਤਾਂ ਹੈਗੀ ਹੈ। ਹਜੇ ਉਹਨਾਂ ਦੀ ਬਹਿਸ ਚੱਲ ਹੀ ਰਹੀ ਹੁੰਦੀ ਹੈ ਕਿ ਇੰਨੇ ਨੂੰ ਘੰਟੀ ਵੱਜਦੀ ਹੈ ਤੇ ਗੋਲਡੀ, ਹੁਣ ਮੰਮੀ ਚੁੱਪ ਵੀ ਕਰ ਜਾਓ, ਬਾਹਰ ਕੋਈ ਆਇਆ। ਕਮਲਜੀਤ, ਦੇ ਦਿਓ ਮੇਰੇ ਗਲ ਵਿੱਚ ਅੰਗੂਠਾ, ਕਰਾ ਦਿਓ ਮੈਨੂੰ ਪੱਕੀ ਚੁੱਪ। ਬਬਲੀ ਕਹਿੰਦੀ ਹੈ, ਕੋਈ ਹੋਰ ਤਰੀਕਾ ਲੱਭ ਲਓ, ਭਲਾ ਇਹ ਪਾਪ ਵੀ ਤੁਸੀਂ ਸਾਡੇ ਕੋਲੋਂ ਹੀ ਕਰਵਾਓਗੇ? ਐਨੇ ਨੂੰ ਡਿਲੀਵਰੀ ਬੁਆਏ ਆ ਜਾਂਦਾ ਹੈ। ਨਮਸਤੇ ਜੀ, ਲਾਲਾ ਜੀ ਨੇ ਆਹ ਸਮਾਨ ਭੇਜਿਆ, ਤੁਸੀਂ ਚੈੱਕ ਕਰ ਲਓ, ਬਾਅਦ ਵਿੱਚ ਆਖੋਗੇ ਇਹ ਘੱਟ ਹੈ, ਉਹ ਘੱਟ ਹੈ। ਗੋਲਡੀ ਕਹਿੰਦਾ, ਤੂੰ ਕੁਛ ਜ਼ਿਆਦਾ ਹੀ ਨਹੀਂ ਬੋਲਣ ਲੱਗ ਗਿਆ? ਡਿਲੀਵਰੀ ਬੁਆਏ ਕਹਿੰਦਾ, ਅੰਦਰ ਵਾਲਿਆਂ ਨਾਲੋਂ ਤਾਂ ਘੱਟ ਹੀ ਆ। ਗੋਲਡੀ, ਤੂੰ ਤਾਂ ਸਾਰਾ ਕੁਝ ਸੁਣ ਲਿਆ। ਡਿਲੀਵਰੀ ਬੁਆਏ, ਨਹੀਂ ਕਿੱਥੇ, ਮੈਂ ਤਾਂ ਬੋਲਾ ਆ। ਗੋਲਡੀ, ਜੇ ਆਹ ਗੱਲ ਹੈ ਤਾਂ ਫਿਰ ਠੀਕ ਹੈ, ਹੁਣ ਤੂੰ ਫਿਰ ਜਲਦੀ ਨਾਲ ਚੱਲ, ਸ਼ਾਬਾਸ਼ ਸ਼ਾਬਾਸ਼, ਚਲੋ। ਡਿਲੀਵਰੀ ਬੁਆਏ, ਕਿਉਂ ਫਿਰ ਅੰਦਰ ਜਾ ਕੇ ਸ਼ੂਟਿੰਗ ਕਰਨੀ ਹੈ? ਗੋਲਡੀ, ਸਮਾਨ ਪੂਰਾ ਹੈ ਤੇ ਚੱਲੋ। ਡਿਲੀਵਰੀ ਬੁਆਏ ਚਲਾ ਜਾਂਦਾ ਹੈ। ਗੋਲਡੀ ਸਾਰਾ ਸਮਾਨ ਚੁੱਕ ਕੇ ਅੰਦਰ ਲੈ ਜਾਂਦਾ ਹੈ। ਨਾਲ ਦੀ ਨਾਲ ਹੀ ਦੁਬਾਰਾ ਘੰਟੀ ਵੱਜਦੀ ਹੈ ਤੇ ਗੋਲਡੀ ਬੁੜਬੁੜਾਉਂਦਾ ਹੋਇਆ ਦਰਵਾਜ਼ਾ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਅੱਗੇ ਡਿਲੀਵਰੀ ਬੁਆਏ ਖੜਾ ਹੈ। ਗੋਲਡੀ, ਓਏ ਹੁਣ ਤੈਨੂੰ ਕੀ ਹੋ ਗਿਆ? ਡਿਲੀਵਰੀ ਬੁਆਏ ਕਹਿੰਦਾ, ਸੁੱਖ ਨਾਲ ਮੈਨੂੰ ਕਿਉਂ ਕੁਝ ਹੋਵੇ, ਹੋਵੇ ਉਹਨਾਂ ਨੂੰ। ਉਹ ਕਹਿ ਕੇ ਇਹ ਗੱਲ ਕਹਿ ਕੇ ਉਹ ਚੁੱਪ ਕਰ ਜਾਂਦਾ। ਗੋਲਡੀ ਕਹਿੰਦਾ, ਹਾਂ ਹਾਂ ਬੋਲ, ਅੱਗੇ ਬੋਲ, ਕੀ ਕਹਿਣਾ ਚਾਹੁੰਦਾ ਸੀ? ਡਿਲੀਵਰੀ ਬੁਆਏ, ਮੈਂ ਤਾਂ ਪੁੱਛਣਾ ਸੀ ਬਿੱਲ ਮੈਨੂੰ ਦਿਓਗੇ ਜਾਂ ਦੁਕਾਨ ਉੱਤੇ ਆ ਕੇ ਜਾਵੋਗੇ? ਨਾਲ ਨਾਲ ਉਹ ਉੱਚਾ ਹੋ ਹੋ ਅੰਦਰ ਵੱਲ ਵੇਖਦਾ ਹੈ। ਗੋਲਡੀ, ਬਿੱਲ ਦੀ ਤੂੰ ਫਿਕਰ ਨਾ ਕਰ, ਮੈਂ ਆਪੇ ਦੇ ਆਵਾਂਗਾ, ਨਾਲੇ ਆਹ ਤੂੰ ਉੱਚਾ ਹੋ ਹੋ ਕੇ ਅੰਦਰ ਕੀ ਦੇਖੀ ਜਾਂਦਾ? ਡਿਲੀਵਰੀ ਬੁਆਏ, ਉਹ ਤਾਂ ਬਸ ਐਵੇਂ ਹੀ। ਗੋਲਡੀ, ਕੀ ਐਵੇਂ ਹੀ ਓਏ? ਡਿਲੀਵਰੀ ਬੁਆਏ, ਜੇ ਕੁਝ ਉੱਚਾ ਨੀਵਾਂ ਹੋ ਜਾਵੇ ਤਾਂ ਤੁਹਾਡੇ ਵਰਗੇ ਬਾਅਦ ਵਿੱਚ ਗਵਾਹੀਆਂ ਲਈ ਸੱਦ ਲੈਂਦੇ ਹਨ, ਇਸ ਤਾਂ ਕਰਕੇ ਅੰਦਰ ਦੇਖਦਾ ਸੀ ਮੈਂ ਤਾਂ। ਗੋਲਡੀ, ਤੂੰ ਚੱਲਦਾ ਬਣ, ਕਿਤੇ ਹੋਰ ਨਾ ਮੇਰੇ ਕੋਲ ਹੁਣੀ ਤਰੀਕਾਂ ਪਵਾ ਲਵੀਂ। ਉਹ ਗਾਣੇ ਗਾਉਂਦਾ ਗਾਉਂਦਾ ਚਲਿਆ ਜਾਂਦਾ। ਕਮਲਜੀਤ, ਇਸ ਮਹੀਨੇ ਦਾ ਰਾਸ਼ਨ ਤਾਂ ਆ ਗਿਆ ਸੀ, ਹੁਣ ਫੇਰ ਮੰਗਵਾ ਲੈ, ਇਸ ਦੇ ਪੈਸੇ ਤੇਰਾ ਬਾਪ ਦੇਊਗਾ। ਗੋਲਡੀ, ਹਾਏ ਮੰਮੀ, ਜੇ ਤੇਰੀ ਜ਼ਬਾਨ ਸੱਚੀ ਹੋ ਜਾਵੇ ਨਾ, ਰੱਬ ਦੇ ਘਰੇ ਏਟੀਐਮ ਲੱਗ ਜਾਵੇ, ਪਾਪਾ ਪੈਸੇ ਭੇਜਿਆ ਕਰਨ, ਸੱਚੀ ਜਮਾਂ ਨਜ਼ਾਰਾ ਹੀ ਆ ਜਾਣਾ ਸੀ। ਬਬਲੀ, ਗੋਲਡੀ, ਕਾਜੂ, ਬਦਾਮ, ਬਰਫੀ, ਫਲ, ਦੇਸੀ ਘਿਓ, ਵਰਤਾਂ ਵਾਲਾ ਆਟਾ, ਵਰਤਾਂ ਵਾਲੇ ਚਾਵਲ ਤੇ ਵਰਤਾਂ ਵਾਲਾ ਭੁਜੀਆ, ਜੋ ਹੋਰ ਛੋਟਾ ਮੋਟਾ ਸਮਾਨ ਮੈਂ ਲਿਖ ਕੇ ਭੇਜਿਆ ਸੀ ਸਾਰਾ ਆ ਗਿਆ ਹੈ ਨਾ? ਗੋਲਡੀ, ਹਾਂ ਬੇਬੀ, ਮੈਂ ਸਾਰਾ ਸਮਾਨ ਚੈੱਕ ਕਰ ਲਿਆ ਹੈ, ਸਾਰਾ ਹੀ ਸਮਾਨ ਆ ਗਿਆ। ਕਮਲਜੀਤ, ਵੇ ਇੰਨਾ ਸਮਾਨ ਕੀ ਕਰਨਾ ਸੀ, ਇੰਨਾ ਬਿੱਲ ਤਾਂ ਮਹੀਨੇ ਦੇ ਰਾਸ਼ਨ ਦਾ ਨਹੀਂ ਬਣਦਾ ਜਿੰਨਾ ਤੂੰ ਸਮਾਨ ਬਣਵਾ ਦਿੱਤਾ। ਉਹ ਪਰਚੀ ਵੇਖ ਕੇ ਬੋਲਦੀ ਹੈ। ਗੋਲਡੀ, ਮੰਮੀ ਜੀ ਕੱਲ੍ਹ ਤੋਂ ਨਰਾਤਿਆਂ ਦੇ ਵਰਤ ਸ਼ੁਰੂ ਹੋ ਰਹੇ ਹਨ, ਹੁਣ ਮੇਰੀ ਬਬਲੀ ਭੁੱਖੀ ਥੋੜਾ ਰਹੇਗੀ। ਬਬਲੀ, ਮੰਮੀ ਜੀ ਤੁਸੀਂ ਤਾਂ ਪਤਾ ਨਹੀਂ ਕੀ ਖਾਂਦੇ ਹੋ, ਬੋਲ ਬੋਲ ਕੇ ਥੱਕਦੇ ਹੀ ਨਹੀਂ, ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਮੈਂ ਤਾਂ ਚੱਲੀ ਆਂ ਆਰਾਮ ਕਰਨ। ਗੋਲਡੀ, ਤੁਸੀਂ ਮੇਰੇ ਲਈ ਚਾਹ ਬਣਾ ਕੇ ਲੈ ਆਉਣਾ ਪਲੀਜ਼, ਨਾਲੇ ਇੱਕ ਹੋਰ ਗੱਲ ਹੈ, ਕੱਲ੍ਹ ਤੋਂ ਤੁਹਾਨੂੰ ਰੋਟੀ ਬਣਾਉਣ ਦੀ ਜ਼ਰੂਰਤ ਨਹੀਂ। ਕਰਮਜੀਤ, ਚੱਲ ਠੀਕ ਹੈ, ਜਿੱਥੇ ਆਪਣੀ ਬਣਾਏਗੀ ਮੇਰੀ ਵੀ ਨਾਲ ਹੀ ਬਣਾ ਲਈ। ਗੋਲਡੀ, ਮੰਮੀ ਜੀ ਤੁਸੀਂ ਬਬਲੀ ਦੀ ਗੱਲ ਨਹੀਂ ਸਮਝੇ, ਕੱਲ ਤੋਂ ਵਰਤ ਸ਼ੁਰੂ ਹੋ ਜਾਣੇ ਆ, ਤੁਸੀਂ ਉਹਨਾਂ ਲਈ ਆਟੇ ਦੀ ਰੋਟੀ ਨਹੀਂ ਬਣਾਉਣੀ ਬਲਕਿ ਵਰਤਾਂ ਵਾਲੀ ਰੋਟੀ ਬਣਾ ਦੇਣਾ। ਕਰਮਜੀਤ, ਆਹੋ ਆਹੋ, ਮੈਂ ਤਾਂ ਤੇਰੇ ਪਿਓ ਦੀ ਨੌਕਰਨੀ ਰੱਖੀ ਹੋਈ ਆ। ਗੋਲਡੀ, ਮੰਮੀ ਜੀ ਰੱਬ ਦੀ ਸਹੁੰ, ਅਸੀਂ ਤੁਹਾਨੂੰ ਕਦੇ ਵੀ ਕਿਸੇ ਤੋਂ ਘੱਟ ਨਹੀਂ ਸਮਝਿਆ। ਬਬਲੀ, ਗੋਲਡੀ ਤੁਸੀਂ ਚਾਹ ਨਹੀਂ ਲੈ ਕੇ ਆਏ? ਗੋਲਡੀ, ਹੁਣੇ ਲੈ ਕੇ ਆਇਆ ਬੇਬੀ, ਹੁਣੇ ਹੀ ਲੈ ਕੇ ਆਇਆ। ਜੇ ਸਿਰ ਦਰਦ ਜ਼ਿਆਦਾ ਤਾਂ ਬਾਮ ਵੀ ਲੈ ਆਵਾਂ। ਬਬਲੀ, ਨਹੀਂ, ਤੁਸੀਂ ਬਸ ਥੋੜਾ ਘੁੱਟ ਹੀ ਦਿਓ, ਆਪੇ ਠੀਕ ਹੋ ਜਾਣਾ। ਕਰਮਜੀਤ, ਸਿਰ ਨਹੀਂ, ਇਹੋ ਜਿਹੀ ਦਾ ਤਾਂ ਗਲਾ ਘੁੱਟ ਦੇਣਾ ਚਾਹੀਦਾ, ਗਲਾ। ਗੋਲਡੀ, ਤੁਹਾਨੂੰ ਹੱਸਦਾ ਖੇਡਦਾ ਆਪਣਾ ਪੁੱਤ ਚੰਗਾ ਨਹੀਂ ਲੱਗਦਾ? ਤੁਸੀਂ ਤਾਂ ਚਾਹੁੰਦੇ ਹੋ ਮੈਂ ਜੇਲ੍ਹ ਚਲਾ ਜਾਵਾਂ। ਬਬਲੀ, ਗੋਲਡੀ ਮੰਮੀ ਜੀ ਨੇ ਤਾਂ ਬੋਲੀ ਹੀ ਜਾਣਾ, ਤੁਸੀਂ ਕਮਰੇ ਵਿੱਚ ਚਾਹ ਲੈ ਕੇ ਆਓ। ਗੋਲਡੀ, ਬੇਬੀ ਤੁਸੀਂ ਬੋਲੋ ਨਾ, ਤੁਹਾਡਾ ਪਹਿਲਾਂ ਹੀ ਸਿਰ ਦੁਖ ਰਿਹਾ ਹੈ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਕਮਰੇ ਵਿੱਚ ਆ ਰਿਹਾ ਹਾਂ। ਉਹ ਚਾਹ ਲੈ ਕੇ ਕਮਰੇ ਵਿੱਚ ਚਲਾ ਜਾਂਦਾ ਹੈ। ਦੁਪਹਿਰ ਦੇ ਸਮੇਂ ਬਬਲੀ ਤੇ ਗੋਲਡੀ ਜਦੋਂ ਕਮਰੇ ਵਿੱਚੋਂ ਬਾਹਰ ਆਉਂਦੇ ਹਨ ਤਾਂ ਉੱਥੇ ਕਰਮਜੀਤ ਹੁੰਦੀ ਹੈ। ਕਰਮਜੀਤ, ਆ ਗਈ ਮਹਾਰਾਣੀ ਆਪਣੇ ਦਾਸ ਦੇ ਨਾਲ, ਹਜੇ ਵੀ ਜੇ ਕੋਈ ਲੋੜ ਸੀ ਤਾਂ ਬਾਹਰ ਨਾ ਆਉਣ ਦੀ। ਕਰਮਜੀਤ ਇੱਕ ਵਾਰ ਫੇਰ ਚੱਲ ਪੈਂਦੀ ਹੈ। ਬਬਲੀ, ਜੇ ਅਸੀਂ ਤੁਹਾਨੂੰ ਇੰਨੇ ਹੀ ਭੈੜੇ ਲੱਗਦੇ ਹਾਂ ਤਾਂ ਬਣਾ ਕੇ ਰੋਟੀ ਸਾਡੇ ਕਮਰੇ ਵਿੱਚ ਫੜਾ ਆਉਂਦੇ, ਹੁਣ ਢਿੱਡ ਤਾਂ ਭਰਨਾ ਹੀ ਹੋਇਆ। ਵੇਖਣ ਗਏ ਤਾਂ ਬੜਾ ਕਰਦੇ ਸੀ, ਜਿੱਥੇ ਮੈਂ ਦੋਹਾਂ ਦੀ ਰੋਟੀ ਬਣਾਉਣੀ ਆ ਉੱਥੇ ਤਿੰਨ ਦੀ ਬਣਾ ਲਵਾਂਗੀ, ਇੱਕ ਜੀ ਵਧਣ ਨਾਲ ਕੀ ਫਰਕ ਪੈਣ ਲੱਗਿਆ। ਕਰਮਜੀਤ, ਨਹੀਂ ਮੈਨੂੰ ਕੀ ਪਤਾ ਸੀ ਤੁਸੀਂ ਪੱਕੇ ਹੀ ਹੋ ਜਾਵੋਗੇ। ਬਬਲੀ, ਨਾ ਤੁਸੀਂ ਕਿਹੜਾ ਕੱਚੇ ਹੋ, ਪੂਰੇ ਪੈਸੇ ਦਾਜ ਵਿੱਚ ਗਿਣ ਕੇ ਲਏ ਸੀ, ਤੁਹਾਨੂੰ ਤਾਂ ਇੰਨੇ ਪੈਸੇ ਗਿਣਨੇ ਵੀ ਨਹੀਂ ਸੀ ਆਉਂਦੇ। ਕਰਮਜੀਤ, ਰੱਬ ਤੋਂ ਡਰ, ਰੱਬ ਤੋਂ, ਕਿਵੇਂ ਝੂਠ ਬੋਲਣ ਲੱਗੀ ਐ। ਗੋਲਡੀ, ਮੰਮੀ ਜੀ ਬਬਲੀ ਝੂਠ ਨਹੀਂ ਬੋਲ ਰਹੀ, ਤੁਸੀਂ ਦਸ ਦਸ ਹਜ਼ਾਰ ਦੀਆਂ ਗੁੱਟੀਆਂ ਬਣਾ ਕੇ ਪੈਸੇ ਗਿਣੇ ਸਨ, ਇਸ ਗੱਲ ਦਾ ਤਾਂ ਮੈਂ ਵੀ ਗਵਾਹ ਆ। ਕਰਮਜੀਤ, ਵੇ ਫਿੱਟੇ ਮੂੰਹ ਤੇਰੇ, ਕਦੇ ਆਪਣੇ ਮਾਂ ਦੇ ਵੱਲ ਦੀ ਗੱਲ ਨਾ ਕਰੀਂ। ਗੋਲਡੀ, ਆਹੋ ਲੋਕਾਂ ਦੇ ਮਾਪੇ ਤਾਂ ਆਪਣੇ ਜਵਾਕਾਂ ਨੂੰ ਸੱਚ ਬੋਲਣ ਦੀ ਸਿੱਖਿਆ ਦਿੰਦੇ ਹਨ ਤੇ ਇੱਕ ਸਾਡੀ ਮੰਮੀ ਹੈ ਜਿਹੜੀ ਉਲਟ ਹੀ ਚੱਲਦੀ ਹੈ। ਕਰਮਜੀਤ, ਇਸ ਘਰ ਵਿੱਚ ਤਾਂ ਮੈਂ ਹੀ ਮਾੜੀ ਹਾਂ, ਹੋਰ ਤਾਂ ਸਾਰੇ ਚੰਗੇ ਹੋ ਤੁਸੀਂ। ਗੋਲਡੀ, ਜੇ ਮੰਨਦੇ ਹੀ ਹੋ ਤਾਂ ਮੰਮੀ ਆਪਦੇ ਆਪ ਨੂੰ ਬਦਲ ਕਿਉਂ ਨਹੀਂ ਲੈਂਦੇ, ਹੁਣ ਸਾਰੀ ਉਮਰ ਮਾੜੀ ਹੀ ਰਹਿਣਾ, ਬਦਲ ਜਾਓ ਮੰਮੀ, ਰੱਬ ਦਾ ਵਾਸਤਾ ਬਦਲ ਜਾਓ। ਕਰਮਜੀਤ ਕਹਿੰਦੀ ਆ, ਸ਼ਰਮ ਕਰ ਲੈ ਭੋਰਾ ਸ਼ਰਮ। ਉਧਰ ਬਬਲੀ ਬੋਲਦੀ ਆ, ਲਓ ਜੀ ਮਾੜੇ ਤੁਸੀਂ ਹੋ ਤੇ ਸ਼ਰਮ ਗੋਲਡੀ ਕਰੇ, ਭਲਾ ਆਹ ਕੀ ਗੱਲ ਬਣੀ? ਗੋਲਡੀ, ਸ਼ਰਮ ਤਾਂ ਮੈਨੂੰ ਕਰਨੀ ਚਾਹੀਦੀ ਹੀ ਹੈ ਕਿਉਂਕਿ ਮੇਰੀ ਮੰਮੀ ਮਾੜੀ ਹੈ। ਇੰਨੇ ਨੂੰ ਘਰ ਦੀ ਘੰਟੀ ਵੱਜਦੀ ਹੈ। ਗੋਲਡੀ ਦਰਵਾਜ਼ਾ ਖੋਲਦਾ ਤਾਂ ਬਾਹਰ ਦੋਧੀ ਖੜਾ ਹੁੰਦਾ। ਗੋਲਡੀ, ਆਹ ਕਿਹੜਾ ਟਾਈਮ ਹੈ ਬਾਈ ਦੁੱਧ ਲੈ ਕੇ ਆਉਣ ਦਾ? ਦੋਧੀ, ਬਾਈ ਜੀ ਅਸੀਂ ਵੀ ਵਿਆਹੇ ਵਰੇ ਆ, ਕਦੇ ਕਦੇ ਦੇਰ ਵੀ ਹੋ ਜਾਂਦੀ ਆ, ਤੁਸੀਂ ਜਲਦੀ ਨਾਲ ਦੁੱਧ ਪਵਾਓ ਤੇ ਫਿਰ ਲੱਗ ਜਾਓ ਆਪਣੇ ਕੰਮ ਉੱਤੇ।
ਗੋਲਡੀ, ਕਿਹੜੇ ਕੰਮ ਉੱਤੇ ਓਏ? ਦੋਧੀ ਹੱਸਦਾ ਹੋਇਆ ਬਿਨਾਂ ਜਵਾਬ ਦਿੱਤੇ ਹੀ ਚਲਾ ਜਾਂਦਾ ਹੈ। ਗੋਲਡੀ, ਮੰਮੀ ਜੀ, ਤੁਸੀਂ ਤਾਂ ਸਾਡੀ ਬੇਇੱਜ਼ਤੀ ਕਰਵਾ ਦਿੱਤੀ। ਉਹ ਦੋਧੀ ਵੀ ਹੱਸਦਾ ਹੋਇਆ ਗਿਆ। ਕਰਮਜੀਤ, ਇੰਨੀ ਇੱਜ਼ਤ ਵਾਲਾ ਹੈ ਨਾ ਤਾਂ ਲਗਾਮ ਪਾ ਕੇ ਰੱਖ ਆਪਣੀ ਬਬਲੀ ਨੂੰ। ਬਬਲੀ, ਗੋਲਡੀ, ਗੋਲਡੀ, ਦੇਖ ਲਓ ਮੰਮੀ ਜੀ ਮੈਨੂੰ ਕੀ ਆਖ ਰਹੇ ਨੇ। ਕਰਮਜੀਤ ਕਹਿੰਦੀ ਹੈ, ਨੀ ਘੋੜੀ ਤੇਰੇ ਤੋਂ ਲੱਖ ਗੁਣ ਚੰਗੀ ਹੁੰਦੀ ਹੈ। ਬਬਲੀ ਕਹਿੰਦੇ, ਜੇ ਚੰਗੀ ਹੁੰਦੀ ਹੈ ਤਾਂ ਉਸੇ ਨੂੰ ਹੀ ਨੂੰਹ ਬਣਾ ਲੈਣਾ ਸੀ। ਗੋਲਡੀ, ਮੰਮੀ ਜੀ, ਹੁਣ ਮੈਂ ਨਹੀਂ ਘੋੜੀ ਨਾਲ ਵਿਆਹ ਕਰਾਉਣਾ, ਮੈਨੂੰ ਤਾਂ ਬਬਲੀ ਹੀ ਠੀਕ ਹੈ। ਲਓ ਜੀ, ਇਸ ਵੀਡੀਓ ਦਾ ਮਕਸਦ ਇਹ ਹੈ ਕਿ ਇਸ ਵੀਡੀਓ ਵਿੱਚ ਜਿਹੜਾ ਬਬਲੀ ਤੇ ਗੋਲਡੀ ਹੈ, ਉਹਨਾਂ ਦੀ ਮੰਮੀ ਨੇ, ਕਮਲਜੀਤ ਕੌਰ ਨੇ ਉਹਨਾਂ ਦੇ ਵਿਆਹ ਵਿੱਚ ਦਾਜ ਜ਼ਿਆਦਾ ਲੈਤਾ ਸੀ, ਤਾਂ ਕਰਕੇ ਉਹ ਉਹਨੂੰ ਤੰਗ ਕਰਦੇ ਸੀ ਤੇ ਸਬਕ ਸਿਖਾਉਣਾ ਚਾਹੁੰਦੇ ਸੀ। ਦਾਜ ਲੈਣਾ ਬੁਰੀ ਆਦਤ ਹੈ। ਜੇ ਦਾਜ ਲਓਗੇ ਤਾਂ ਕਮਲਜੀਤ ਵਾਂਗੂ ਤੁਹਾਨੂੰ ਵੀ ਕੰਮ ਹੀ ਕਰਨਾ ਪਊਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।